ਤੇ ਯਾਦ ਰੱਖਣਾ, ਅੱਜ ਵੀ ਜੰਗ ਪੰਜਾਬ ਦੀ ਧਰਤੀ ਤੇ ਲੱਗੀ ਹੈ। ਉਹਨਾਂ ਜੰਗਾਂ ਦੇ ਵਿੱਚ ਜਦੋਂ ਸਾਹਮਣੇ ਆਉਂਦੇ ਸੀ ਦੁਸ਼ਮਣ, ਪਛਾਣੇ ਜਾਂਦੇ ਸੀ। ਅੱਜ ਸਿਰਾਂ ਤੇ ਦਸਤਾਰਾਂ ਬੰਨ੍ਹ ਕੇ ਸਾਡੀ ਸਿੱਖੀ ਦਾ ਘਾਣ, ਬੋਲੋ ਜੀ, ਕੀਤਾ ਜਾ ਰਿਹਾ ਹੈ। ਅੱਜ ਸਾਨੂੰ ਆਪਣਿਆਂ ਵਿੱਚ ਬੈਠੇ ਹੋਏ ਡੋਗਰੇ ਪਛਾਣਨ ਦੀ ਲੋੜ ਹੈ। ਅੱਜ ਕਿੱਡੀ ਵੱਡੀ ਜੰਗ ਨਸ਼ਿਆਂ ਦੀ ਚੱਲ ਰਹੀ ਹੈ। ਕਿੰਨੇ ਕੁ ਫਿਕਰਮੰਦ ਨੇ ਇੱਥੇ ਜਿਹੜੇ ਆਪਣੇ ਧੀਆਂ ਪੁੱਤਾਂ ਨੂੰ ਬਚਾਉਣ ਵਾਸਤੇ ਅੰਗਰੇਜ਼ੀ ਸਕੂਲਾਂ 'ਚ ਅਸੀਂ ਆਪਣੇ ਬੱਚੇ ਪਾ ਦਿੱਤੇ। ਚੰਗੀ ਗੱਲ ਹੈ, ਬੱਚਿਆਂ ਨੂੰ ਉੱਚ ਵਿੱਦਿਆ ਦੇਣੀ ਚਾਹੀਦੀ ਹੈ, ਪਰ ਚੰਗੇ ਭਲੇ ਬੱਚਿਆਂ ਨੂੰ ਅੱਜ ਪੰਜਾਬੀ ਨਹੀਂ ਪੜ੍ਹਨੀ ਆਉਂਦੀ। ਤੇ ਯਾਦ ਰੱਖਣਾ, ਜੇ ਸਾਡੇ ਬੱਚਿਆਂ ਨੂੰ ਪੰਜਾਬੀ ਨਾ ਪੜ੍ਹਨੀ ਆਈ, ਸਾਡੇ ਬੱਚੇ ਕਦੇ ਵੀ ਗੁਰਬਾਣੀ ਦੇ ਲੜ, ਬੋਲੋ ਜੀ, ਨਹੀਂ ਲੱਗ ਪਾਉਣਗੇ। ਜਿਨ੍ਹਾਂ ਬੱਚਿਆਂ ਨੂੰ ਪੰਜਾਬੀ ਨਾ ਆਈ, ਕਿਵੇਂ ਪਾਠ ਕਰ ਲੈਣਗੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ? ਤੇ ਯਾਦ ਰੱਖਣਾ ਪਿਆਰਿਓ, ਇਹ ਜ਼ਿੰਮੇਵਾਰੀ ਮਾਂ-ਬਾਪ ਦੀ ਬਣਦੀ ਹੈ। ਠੀਕ ਹੈ, ਸਾਡੀ ਮਜਬੂਰੀ ਹੈ, ਧੀਆਂ ਪੁੱਤ ਅੰਗਰੇਜ਼ੀ ਸਕੂਲਾਂ 'ਚ ਪੜ੍ਹਾਉਣੇ ਪੈਂਦੇ ਨੇ, ਪਰ ਨਿੱਤ ਆਪਣੇ ਬੱਚਿਆਂ ਨੂੰ ਕੋਲ ਬਿਠਾ ਕੇ ਆਪ ਪੰਜਾਬੀ ਸਿਖਾਓ ਤੇ ਦੱਸੋ ਆਪਣੇ ਬੱਚਿਆਂ ਨੂੰ, ਪੁੱਤਰੋ, ਜਿਹੜਾ ਆਪਣੀ ਮਾਂ ਬੋਲੀ ਨੂੰ ਭੁੱਲ ਭੁੱਲ ਜਾਂਦਾ ਹੈ, ਉਹ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦਾ ਹੈ। ਜਿਨ੍ਹਾਂ ਕੌਮਾਂ ਨੇ ਆਪਣੀ ਬੋਲੀ ਵਿਸਾਰ ਦਿੱਤੀ, ਜਿਨ੍ਹਾਂ ਕੌਮਾਂ ਨੇ ਆਪਣੀ ਬੋਲੀ ਛੱਡ ਦਿੱਤੀ, ਯਾਦ ਰੱਖਣਾ ਕਿੱਡੇ ਕਿੱਡੇ ਵੱਡੇ ਜਰਨੈਲ ਉਹਨਾਂ ਕੌਮਾਂ 'ਚ ਸੀ, ਅੱਜ ਸਭ ਕੁਝ ਮਿੱਟੀ ਕਰਕੇ ਬੈਠ ਗਏ ਨੇ। ਤੇ ਪਿਆਰਿਓ, ਗੁੱਸਾ ਨਾ ਮਨਾਇਓ, ਹਾਲਾਤ ਸਾਡੇ ਵੀ ਇਹਨਾਂ ਕਿਨਾਰਿਆਂ ਤੇ ਖੜੇ ਨੇ ਅੱਜ। ਅੱਜ ਇਹਨਾਂ ਕਿਨਾਰਿਆਂ ਤੇ ਹਾਲਾਤ ਖੜੇ ਆ ਹੋ ਗਏ ਨੇ ਆ ਕੇ। ਸਾਡੇ ਬੱਚਿਆਂ ਨੂੰ ਸਕੂਲਾਂ 'ਚ ਪੰਜਾਬੀ ਬੋਲਣ ਨਹੀਂ ਦਿੱਤੀ ਜਾਂਦੀ। ਮੈਂ ਕਹਿੰਦਾ ਪੰਜਾਬ ਦੀ ਧਰਤੀ ਤੇ ਸਕੂਲ ਹੋਣ ਤੇ ਇਸ ਪੰਜਾਬ ਦੀ ਧਰਤੀ ਤੇ ਹੀ ਸਾਡੀ ਮਾਂ ਬੋਲੀ ਬੈਨ ਕੀਤੀ ਜਾਵੇ। ਅੱਜ ਕਿੰਨੇ ਕੁ ਫਿਕਰਮੰਦ ਆ ਅਸੀਂ। ਆਪਣੇ ਬੱਚਿਆਂ ਨੂੰ ਪੰਜਾਬੀ ਪੜ੍ਹਾਓ, ਆਪਣੇ ਬੱਚਿਆਂ ਨੂੰ ਗੁਰੂ ਦੇ ਲੜ ਲਾਓ। ਜੇ ਆਪਣੇ ਧੀਆਂ ਪੁੱਤ ਬਚਾਉਣੇ ਚਾਹੁੰਦੇ ਹੋ, ਲੀਡਰਾਂ ਦੀਆਂ ਰੈਲੀਆਂ 'ਚ ਨਾਅਰੇ ਮਾਰਨ ਦਾ ਕੋਈ ਫਾਇਦਾ ਨਹੀਂ, ਨਾ ਕਿਸੇ ਲੀਡਰ ਨੇ ਤੁਹਾਡਾ ਅੱਗਾ ਸਵਾਰਨਾ ਹੈ। ਇੱਥੇ ਕਿੰਨੇ ਹਰ ਵਾਰ ਜਦੋਂ ਕੋਈ ਪਾਰਟੀ ਬਣਦੀ, ਕਹਿੰਦੇ ਅਸੀਂ ਨਸ਼ੇ ਬੰਦ ਕਰ ਦਿਆਂਗੇ। ਇੱਥੇ ਤਾਂ ਗੁਰੂ ਦੀਆਂ ਸਹੁੰਆਂ ਖਾ ਕੇ ਅਗਲੇ ਮੁੱਕਰ ਗਏ। ਕਿੰਨਿਆਂ ਨੇ ਅੱਜ ਨਸ਼ੇ ਨੂੰ ਠੱਲ ਪਾਈ? ਕਿੰਨੇ ਮਾਵਾਂ ਦੇ ਪੁੱਤ ਨੇ ਜਿਹੜੇ ਅੱਜ ਨਿੱਤ ਚਿੱਟੇ ਦੀ ਭੇਟ ਚੜ ਰਹੇ ਨੇ? ਤੇ ਯਾਦ ਰੱਖਣਾ ਪਿਆਰਿਓ, ਜੇ ਅੱਗ ਸਮਾਜ ਵਿੱਚ ਕਿਤੇ ਨਾ ਕਿਤੇ ਬਲ ਰਹੀ ਹੈ, ਇਹਦਾ ਸੇਕ ਇੱਕ ਨਾ ਇੱਕ ਦਿਨ ਸਾਡਿਆਂ ਘਰਾਂ ਤੱਕ ਵੀ, ਬੋਲੋ ਜੀ, ਪਹੁੰਚਣਾ ਹੈ। ਇਹ ਗੱਲਾਂ ਇਹ ਨਹੀਂ ਇੱਥੇ ਸੁਣੀਆਂ ਤੇ ਪੰਡਾਲੋਂ ਬਾਹਰ ਜਾ ਕੇ ਛੱਡ ਦਿੱਤੀਆਂ। ਇਹ ਫਿਕਰਮੰਦ ਹੋਣ ਦੀ ਲੋੜ ਹੈ ਜੇ ਸੱਚੀ ਅਸੀਂ ਗੁਰੂਆਂ ਦਾ ਪੰਜਾਬ ਬਚਾਉਣਾ ਚਾਹੁੰਦੇ ਹਾਂ।
ਜੇ ਸੱਚੀ ਚਾਹੁੰਦੇ ਆ ਸਾਡੀਆਂ ਆਉਣ ਵਾਲੀਆਂ ਨਸਲਾਂ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਸਾਡੇ ਤੇ ਮਾਣ ਕਰਨ, ਤੇ ਯਾਦ ਰੱਖਣਾ ਸਾਨੂੰ ਆਪਣੇ ਅੰਦਰੋਂ ਈਰਖਾ ਮਿਟਾ ਕੇ ਇੱਕ ਦੂਜੇ ਨਾਲ ਸਿਰ ਜੋੜ ਕੇ ਬੈਠ ਕੇ ਆਪਣੀ ਕੌਮ ਤੇ ਆਪਣੇ ਬੱਚਿਆਂ ਦੇ ਅੱਜ ਫਿਕਰ ਕਰਨ ਦੀ ਲੋੜ ਹੈ, ਤਾਂ ਸਭ ਕੁਝ ਬਚੇਗਾ।